ਗੁਰੂ ਗੁਰੂ ਹੁੰਦਾ ਹੈ। ਗੁਰੂ ਦਾ ਮਤਲਬ ਕੀ ਆ? ਐਵੇਂ ਕਹਿ ਦਿੰਦੇ ਕਈ ਮੁੰਡੇ ਆ ਕੇ ਕਹਿ ਦਿੰਦੇ, ਸਾਨੂੰ ਵੀ ਕਹਿ ਦਿੰਦੇ, ਕਈਆਂ ਨੂੰ ਕਹਿ ਦਿੰਦੇ, ਗੁਰੂ ਜੀ ਪੈਰੀ ਪੈਨੇ ਆ, ਗੁਰੂ ਜੀ ਪੈਰੀ ਪੈ ਨਜਾਇਜ਼ ਹੀ ਗੁਰੂ ਜੀ। ਗੁਰੂ ਦਾ ਕੀ ਮਤਲਬ ਹੁੰਦਾ? ਮੈਨੂੰ ਮੁੰਡਾ ਗੁਰੂ ਜੀ ਪੈਰੀ ਪੈਣਾ, ਮੈਂ ਕਿਹਾ ਮੈਂ ਕਾਹਦਾ ਤੇਰਾ ਗੁਰੂ, ਮੈਂ ਤੈਨੂੰ ਲਗੋਜੇ ਸਿਖਾਏ ਤੈਨੂੰ, ਮੈਂ ਕਾਹਦਾ ਗੁਰੂ ਮੈਂ ਤੇਰਾ? ਮੈਂ ਤੈਨੂੰ ਪਹਿਲੀ ਵਾਰੀ ਦੂਜੀ ਵਾਰੀ ਮਿਲਿਆ ਹੋਣਾ ਕਿਤੇ, ਤੂੰ ਪੈਰੀ ਪੈ ਗਿਆ ਆ ਕੇ ਮੇਰੇ ਪੈਰੀਂ ਹੱਥ ਲਾਇਆ, ਤੇਰਾ ਅਦਬ ਸੀਗਾ, ਬੜਾ ਵਧੀਆ ਗੱਲ ਹੈ। ਪਰ ਗੁਰੂ ਜੀ ਹਰੇਕ ਨੂੰ ਗੁਰੂ ਜੀ ਨਹੀਂ, ਜਿੰਨੇ ਜਾਣੇ ਵੀ ਇੱਥੇ ਹੈਗੇ ਆ ਜਿਹੜੇ ਕੋਈ ਕਰਦੇ ਆ ਇਦਾਂ, ਗੁਰੂ ਜੀ ਨਹੀਂ। ਗੁਰੂ ਇੱਕੋ ਹੁੰਦਾ, ਗੁਰੂ ਏਕ ਸਿੱਖਿਆ ਅਨੇਕ। ਗੁਰੂ ਇੱਕ ਹੁੰਦਾ ਤੇ ਸਿੱਖਿਆ ਬਹੁਤ ਜਾਣਿਆਂ ਕੋਲ ਲਈ ਜਾਂਦੀ ਹੈ। ਗੁਰੂ ਇੱਕੋ ਹੀ ਹੁੰਦਾ, ਪੇ ਇੱਕੋ ਹੀ ਹੁੰਦਾ ਹੈ। ਇਸ ਕਰਕੇ ਗੁਰੂ ਦਾ ਕੀ ਮਤਲਬ ਹੁੰਦਾ? ਗੂ ਦਾ ਮਤਲਬ ਹੁੰਦਾ ਹਨੇਰਾ, ਰੂ ਦਾ ਮਤਲਬ ਹੁੰਦਾ ਰੋਸ਼ਨੀ। ਗੁਰੂ, ਗੂ ਦਾ ਮਤਲਬ ਹੁੰਦਾ ਹਨੇਰਾ, ਰੂ ਦਾ ਮਤਲਬ ਹੁੰਦਾ ਰੋਸ਼ਨੀ। ਜਿਹੜਾ ਤੁਹਾਨੂੰ ਹਨੇਰੇ ਦੇ ਵਿੱਚੋਂ ਕੱਢ ਕੇ ਰੋਸ਼ਨੀ ਦੇ ਵਿੱਚ ਲੈ ਕੇ ਜਾਂਦਾ, ਉਹ ਤੁਹਾਡਾ ਗੁਰੂ ਆ। ਐਵੇਂ ਨਹੀਂ ਹਰੇਕ ਨੂੰ ਗੁਰੂ ਜੀ ਕਹਿ ਦੀਦਾ। ਸਾਡੇ ਮੁਰਸ਼ਦ, ਸਾਡੇ ਗੁਰੂ, ਮੇਰੇ ਉਸਤਾਦ, ਉਸਤਾਦ nusrat fateh ali khan saab, ਮੈਨੂੰ ਨਹੀਂ ਪਤਾ, ਮੈਂ ਕਾਫਿਰ ਨਹੀਂ ਬਣਨਾ ਚਾਹੁੰਦਾ ਇਦਾਂ ਕਹਿ ਕੇ, ਪਰ ਉਸਤਾਦ nusrat fateh ali khan saab ਵਰਗਾ ਕੋਈ ਨਹੀਂ ਹੈ। ਮੈਂ ਇਹ ਗੱਲ ਨਹੀਂ ਕਰਦਾ, ਕਿਉਂ? ਕਿਉਂਕਿ ਅੱਲਾ ਅੱਲਾ ਬੜਾ ਬੇਨਿਆਜ਼ ਹੈ, ਉਹਦੇ ਫੈਸਲੇ ਬਰਹੱਕ ਹੁੰਦੇ ਨੇ। ਅੱਲਾ ਚਾਹਵੇ ਤੇ ਸੌ ਉਸਤਾਦ nusrat fateh ali khan saab ਬਣਾ ਸਕਦਾ, ਅੱਲਾ ਚਾਹਵੇ। ਅੱਲਾ ਤੇ ਬਹੁਤ ਵੱਡਾ ਆ, ਅੱਲਾ ਚਾਹਵੇ ਤੇ ਸੌ ਉਸਤਾਦ nusrat fateh ali khan saab ਬਣਾ ਸਕਦਾ, ਪਰ ਸਾਡੀ ਨਜ਼ਰ ਦੇ ਵਿੱਚ ਹਜੇ ਕੋਈ ਉਦਾਂ ਦਾ ਆਇਆ ਨਹੀਂ। ਸਾਡੀ ਨਜ਼ਰ ਦੇ ਵਿੱਚ ਕੋਈ ਉਦਾਂ ਦਾ ਨਹੀਂ ਆਇਆ, ਤਾਂ ਕਰਕੇ ਅਸੀਂ ਨਹੀਂ ਮੰਨ ਰਹੇ ਵੀ ਕੋਈ ਹੈਗਾ ਜਾਂ ਨਹੀਂ ਹੈਗਾ। ਉਹ ਹੋਏਗਾ ਅੱਲਾ ਨੂੰ ਪਤਾ ਹੋਏਗਾ, ਸਾਨੂੰ ਨਹੀਂ ਪਤਾ। ਅਸੀਂ ਗੁਨੇਗਾਰ ਲੋਕ ਹਾਂ, ਪਾਪੀ ਲੋਕ ਹਾਂ, ਛੋਟੇ ਲੋਕ ਹਾਂ, ਜਿੱਥੇ ਤੱਕ ਸਾਡੀ ਸੋਚ ਹੈ ਅਸੀਂ ਉੱਥੇ ਤੱਕ ਸੋਚ ਰਹੇ ਹਾਂ। ਅੱਲਾ ਬੜਾ ਗਫੂਰ ਰਹੀਮ ਹੈ, ਬਹੁਤ ਪਾਕ ਹੈ, ਉਹ ਹਮੇਸ਼ਾ ਜੋ ਵੀ ਕਰਦਾ ਉਹ ਸਹੀ ਕਰਦਾ ਹੈ। ਆਪਾਂ ਕਹਿ ਦਿੰਦੇ ਹਾਂ ਕਈ ਵਾਰੀ, ਉਹ ਯਾਰ ਸਾਡਾ ਆਹ ਕੰਮ ਖਰਾਬ ਹੋ ਗਿਆ, ਯਾਰ ਸਾਡਾ ਆਹ ਕੰਮ ਕੰਮ ਖਰਾਬ ਹੋ ਗਿਆ, ਇਹ ਅੱਲਾ ਨੇ ਚੰਗੀ ਨਹੀਂ ਕੀਤੀ। ਅੱਲਾ ਨੇ ਕੀ ਪਤਾ ਜੋ ਤੁਹਾਡਾ ਕੰਮ ਖਰਾਬ ਹੋ ਗਿਆ, ਕੀ ਪਤਾ ਉਹ ਤੋਂ ਬੈਟਰ ਤੁਹਾਨੂੰ ਕੁਛ ਦੇਣਾ ਹੋਵੇ, ਉਹ ਤਾਈਓ ਤੁਹਾਡਾ ਕੰਮ ਖਰਾਬ ਕੀਤਾ ਹੋਵੇ, ਕੁਛ ਉਹ ਤੋਂ ਵੱਧ ਕੇ ਦੇਣਾ ਹੋਵੇ। ਤੁਸੀਂ ਛੋਟੀ ਸੋਚ ਦੇ ਵਿੱਚ ਰਹਿ ਜਾਂਦੇ ਹੋ, ਉਹ ਵੱਡਾ ਹੈ ਤੇ ਵੱਡੀ ਸੋਚ ਅੱਲਾ ਨੇ ਉਹਨੇ ਸਾਨੂੰ ਦਿੱਤੀ ਹੈ ਸਾਰਿਆਂ ਨੂੰ। ਇਸ ਕਰਕੇ ਕਦੀ ਨਿਰਾਸ਼ ਨਾ ਹੋਇਆ ਕਰੋ, ਕਦੀ ਰੱਬ ਨਾਲ ਗੁੱਸੇ ਨਾ ਹੋਇਆ ਕਰੋ। ਤੁਹਾਡੇ ਗੁੱਸੇ ਹੋਣ ਦੇ ਨਾਲ ਰੱਬ ਨੂੰ ਕੋਈ ਫਰਕ ਨਹੀਂ ਪੈਣਾ, ਉਹ ਬੜਾ ਵੱਡਾ ਹੈ।
ਉਹ ਬੜਾ ਵੱਡਾ ਹੈ, ਉਹਨੂੰ ਕੋਈ ਫਰਕ ਨਹੀਂ। ਤੁਹਾਡੇ ਨਾਰਾਜ਼ਗੀ ਦੇ ਨਾਲ ਜਾਂ ਤੁਹਾਡੇ ਬੁਰਾ ਭਲਾ ਉਹਨੂੰ ਕਹਿਣ ਦੇ ਨਾਲ ਉਹਦੀ ਸ਼ਾਨ 'ਚ ਫਰਕ ਨਹੀਂ ਆਉਣਾ, ਤੁਹਾਡੇ ਕੰਮ ਖਰਾਬ ਹੋ ਜਾਣੇ ਉਲਟੇ। ਉਹਨਾਂ ਗੁੱਸਾ ਨਾ ਕਰੋ, ਉਹਨੂੰ ਇਹ ਕਹੋ, ਜੇ ਮੁਸ਼ਕਲ ਦੇ ਵਿੱਚ ਵੀ ਤੁਸੀਂ ਕਹੋਗੇ ਕਿ ਹਾਂ ਮੁਸ਼ਕਲ ਚੱਲ ਰਹੀ ਹੈ ਜੀ, ਤੰਗੀ ਬਹੁਤ ਚੱਲ ਰਹੀ ਹੈ, ਅੱਲਾ ਤੇਰਾ ਫਿਰ ਵੀ ਸ਼ੁਕਰ ਆ, ਵਾਹਿਗੁਰੂ ਅਕਾਲ ਪੁਰਖ ਤੇਰਾ ਫਿਰ ਵੀ ਸ਼ੁਕਰ ਆ। ਜੋ ਤੁਸੀਂ ਇਦਾਂ ਕਹੋਗੇ ਤੇ ਉਹਨੇ ਕਹਿਣਾ ਬਈ ਇਹਨੂੰ ਮੈਂ ਇੰਨਾ ਦੁੱਖ ਦੇ ਰਿਹਾ ਹਾਂ, ਫਿਰ ਵੀ ਮੇਰਾ ਸ਼ੁਕਰ ਕਰੀ ਜਾਂਦਾ, ਜੇ ਮੈਂ ਇਹਨੂੰ ਸੁੱਖ ਦੇ ਦਿੱਤਾ ਤਾਂ ਫਿਰ ਕਿੱਦਾਂ ਮੇਰਾ ਨਾਂ ਲਊਗਾ ਇਹ? ਹਾਂਜੀ, ਇਸ ਕਰਕੇ ਆਪਾਂ ਨੂੰ ਕਦੇ ਵੀ ਡੀਮੋਟੀਵੇਟ ਨਹੀਂ ਹੋਣਾ ਚਾਹੀਦਾ, ਆਪਾਂ ਨੂੰ ਹਮੇਸ਼ਾ ਪੋਜ਼ਿਟਿਵ ਰਹਿਣਾ ਚਾਹੀਦਾ, ਰੱਬ ਨੂੰ ਲੈ ਕੇ ਹਮੇਸ਼ਾ ਪੋਜ਼ਿਟਿਵ ਹੋਣਾ ਚਾਹੀਦਾ। ਪਹਿਲਾਂ ਤੁਹਾਡੇ ਮਾਪੇ ਆ, ਜੇ ਆਪਣੇ ਮਾਂ-ਬਾਪ ਨੂੰ ਤੁਸੀਂ ਨਹੀਂ ਦੇਖਦੇ, ਰੱਬ ਨੂੰ ਮੰਨੇ ਦਾ ਕੋਈ ਫਾਇਦਾ ਨਹੀਂ। ਮੰਦਰ ਮਸਜਿਦ ਗੁਰਦੁਆਰਿਆਂ 'ਚ ਗਿਰਜਾ ਘਰਾਂ 'ਚ ਜਿੱਥੇ ਮਰਜ਼ੀ ਚਲੇ ਜਾਓ, ਤੁਹਾਡੀ ਮਾਂ ਘਰੇ ਹਾਏ ਹਾਏ ਕਰਨ ਡਈ ਆ, ਪਾਣੀ ਨੂੰ ਤਰਸਣ ਡਈ ਆ, ਤੇ ਉੱਥੇ ਤੁਸੀਂ ਲੰਗਰ ਲਵਾਈ ਜਾਂਦੇ ਆ ਜਾਂ ਉੱਥੇ ਤੁਸੀਂ ਅੱਲਾ ਅੱਲਾ ਕਰੀ ਜਾਂਦੇ, ਰਾਮ ਰਾਮ ਕਰੀ ਜਾਂਦੇ ਆ, ਜੀਸਸ ਜੀਸਸ ਕਰੀ ਜਾਂਦੇ ਆ, ਉਹ ਕੋਈ ਫਾਇਦਾ ਨਹੀਂ ਹੋਣਾ ਜਦ ਤੱਕ ਤੁਹਾਡੀ ਮਾਂ ਨੇ ਤੁਹਾਡੇ ਤੇ ਮੋਹਰ ਨਹੀਂ ਨਾ ਲਾਈ ਵੀ ਹਾਂ ਮੇਰਾ ਪੁੱਤ ਹੁਣ ਮੇਰੇ ਦਿਲ ਮੇਰਾ ਦਿਲ ਠੰਡਾ ਕਰਕੇ ਫੇਰ ਜਾ ਰਿਹਾ ਅੱਲਾ ਤੇਰੇ ਕੋਲ, ਉਦੋਂ ਤੱਕ ਤੁਹਾਡੀ ਅੱਲਾ ਨੇ ਨਹੀਂ ਸੁਣਨੀ, ਨਹੀਂ ਸੁਣਨੀ ਅੱਲਾ ਨੇ। ਇੱਕ ਗੱਲ ਸੀ, ਇੱਕ ਵਾਕਿਆ ਛੋਟਾ ਜਿਹਾ ਮੈਨੂੰ ਮੈਨੂੰ ਯਾਦ ਆ ਗਿਆ, ਕਿਉਂਕਿ ਇਹ ਇਹ ਜੋ ਦਰਬਾਰ ਹੈ, ਇਸ ਦਰਬਾਰ ਦੇ ਉੱਤੇ ਜੇ ਇਹੋ ਜਿਹੀਆਂ ਗੱਲਾਂ ਕਰਾਂਗੇ ਤੇ ਸਤਸੰਗ ਇਹਦੇ ਨਾਲ ਹੀ ਹੋਣਾ ਹੈ, ਗਾਉਂਦੇ ਸਾਰੇ ਗਾਈ ਜਾਂਦੇ ਆ ਇਹ ਰੱਬ ਦੀਆਂ ਗੱਲਾਂ। ਇੱਕ ਵਾਰੀ ਹਜ਼ਰਤ ਮੂਸਾ ਅਲੈਹਿ ਸਲਾਮ ਨਬੀ ਹੋਏ ਆ, ਜਿੱਦਾਂ ਹੁਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਮੁਹੰਮਦ ਸਾਹਿਬ, ਪ੍ਰੋਫੈਟ ਮੁਹੰਮਦ ਸਾਹਿਬ, ਐਦਾਂ ਹੀ ਹਜ਼ਰਤ ਮੂਸਾ, ਈਸਾ ਮੂਸਾ ਸੁਣਦੇ ਹੋ ਨਾ ਤੁਸੀਂ, ਈਸਾ ਮੂਸਾ ਇਸਮਾਇਲ ਇਬਰਾਹਿਮ, ਇਹ ਨਬੀ ਹੋਏ ਨੇ ਸਾਰੇ, ਇੱਕ ਲੱਖ ਚੌਵੀ ਹਜ਼ਾਰ ਨਬੀ ਹੋਏ ਨੇ। ਤੇ ਮੂਸਾ ਅਲੈਹਿ ਸਲਾਮ ਉਹਨਾਂ ਦੀ ਮਦਰ ਦਾ ਇੰਤਕਾਲ ਹੋ ਗਿਆ, ਜਾਣੀ ਕਿ ਉਹਨਾਂ ਦੇ ਮਾਤਾ ਜੀ ਪਰਦਾ ਕਰ ਗਏ ਦੁਨੀਆ ਤੋਂ, ਤੇ ਉਹ ਦੁਆਵਾਂ ਕਰਦੇ ਹੁੰਦੇ ਸੀ ਮੂਸਾ ਅਲੈਹਿ ਸਲਾਮ ਵਾਸਤੇ। ਜਦੋਂ ਇੰਤਕਾਲ ਹੋ ਗਿਆ ਤੇ ਉਸ ਤੋਂ ਬਾਅਦ ਮਾਈ ਜੀ, ਇਹ ਸੁਣਨ ਵਾਲੀ ਗੱਲ ਹੈ, ਤੁਹਾਡੇ ਸੁਣਨ ਵਾਲੀ ਗੱਲ ਹੈ ਸਪੈਸ਼ਲੀ। ਜਦੋਂ ਇੰਤਕਾਲ ਹੋ ਗਿਆ ਤੇ ਤੁਰੇ ਜਾ ਰਹੇ ਆ, ਮਾਂ ਦਾ ਦੇਖੋ ਕਿੱਡਾ ਦਰਜਾ ਆ, ਤੁਰੇ ਜਾ ਰਹੇ ਆ ਤੇ ਹਜ਼ਰਤ ਮੂਸਾ ਦੇ ਨਾਲ ਅੱਲਾ ਇਦਾਂ ਹਮ ਕਲਾਮ ਹੁੰਦੇ ਹੁੰਦੇ ਸੀ, ਇਦਾਂ ਇਦਾਂ ਗੱਲਬਾਤ ਚੱਲਦੀ ਹੁੰਦੀ ਸੀ ਉਹਨਾਂ ਦੀ ਸਿੱਧੀ। ਜਦੋਂ ਤੁਰੇ ਜਾਣਾ ਆਵਾਜ਼ ਆਉਣੀ ਤੇ ਜੀ ਲਓ ਜੀ ਆਹ ਕੰਮ ਇਦਾਂ ਮੂਸਾ, ਆਹ ਕੰਮ ਇਦਾਂ, ਆਹ ਕੰਮ ਇਦਾਂ ਜੀ, ਵਹੀ ਆਉਂਦੀ ਹੁੰਦੀ ਸੀ। ਠੀਕ ਹੈ ਜੀ, ਵਹੀ ਉਹਨੂੰ ਕਹਿੰਦੇ ਨੇ ਜਿਹੜਾ ਹਜ਼ਰਤ ਜਿਬਰਾਇਲ, ਵਹੀ ਉਹਨੂੰ ਕਹਿੰਦੇ ਨੇ ਜਿਹੜਾ ਅੱਲਾ ਦਾ ਫਰਮਾਨ ਲੈ ਕੇ ਨਬੀਆਂ ਤੇ ਆਉਂਦਾ ਸੀ, ਉਹਨੂੰ ਵਹੀ ਕਹਿੰਦੇ ਸੀ ਵੀ ਹਾਂ ਵਹੀ ਆਈ ਹੈ, ਵਹੀ ਸੁਨੇਹਾ ਆਇਆ, ਅਰਬੀ 'ਚ ਵਹੀ ਕਹਿ ਦਿੰਦੇ ਨੇ। ਤੇ ਜੀ ਤੁਰੇ ਜਾ ਰਹੇ ਆ, ਹਜ਼ਰਤ ਮੂਸਾ ਤੁਰੇ ਜਾ ਰਹੇ ਆ ਤੇ ਠੇਡਾ ਲੱਗਾ, ਠੇਡਾ ਲੱਗਾ ਤੇ ਡਿੱਗਣ ਲੱਗੇ। ਜਦੋਂ ਡਿੱਗਣ ਲੱਗੇ ਤੇ ਨਾਲੇ ਅੱਲਾ ਦੀ ਵਹੀ ਆ ਗਈ, ਕਹਿੰਦੇ ਐ ਮੂਸਾ ਹੁਣ ਸੰਭਲ ਕੇ ਚੱਲੀ, ਕਿਉਂਕਿ ਹੁਣ ਤੇਰੀ ਮਾਂ ਨਹੀਂ ਹੈਗੀ ਤੇਰੇ ਵਾਸਤੇ ਦੁਆ ਕਰਨ ਵਾਸਤੇ। ਓ ਹੋ ਹੋ ਹੋ। ਕਹਿੰਦੇ ਮੂਸਾ ਸੰਭਲ ਕੇ ਤੁਰੀ, ਤੇਰੀ ਮਾਂ ਨਹੀਂ ਹੈ ਹੁਣ ਤੇਰੇ ਵਾਸਤੇ ਦੁਆ ਕਰਨ ਲਈ, ਸੰਭਲ ਕੇ ਜ਼ਰਾ। ਸੋ ਨਬੀਆਂ ਨੂੰ ਵੀ ਮਾਵਾਂ ਦਾ ਐਡਾ ਆਸਰਾ ਸੀਗਾ। ਮਾਂ ਤਾਂ ਜੰਨਤ, ਮਾਂ ਦੇ ਪੈਰਾਂ ਦੇ ਵਿੱਚ ਜੰਨਤ ਆ ਤੇ ਬਾਪ ਜੰਨਤ ਦਾ ਦਰਵਾਜ਼ਾ। ਜੇ ਆਪਾਂ ਮਾਂ-ਬਾਪ ਨੂੰ ਦੁਖੀ ਕਰਦੇ ਨਾ ਆਪਾਂ ਜੰਨਤ 'ਚ ਜਾਂਦੇ ਆ, ਤੇ ਦਰਵਾਜ਼ੇ ਦੀ ਤਾਂ ਗੱਲ ਹੀ ਵੱਖਰੀ ਆ, ਫਿਰ ਦਰਵਾਜ਼ਾ ਖੁੱਲੇਗਾ ਤੇ ਜੰਨਤ ਦੇ ਵਿੱਚ ਜਾਵਾਂਗੇ। ਇਸ ਕਰਕੇ ਮਾਂ-ਬਾਪ ਨੂੰ ਕਦੀ ਤੰਗ ਨਾ ਕਰੋ, ਕਦੀ ਵੀ। ਫਿਰ ਜਦੋਂ ਇਹ ਗੱਲਾਂ ਹੁੰਦੀਆਂ ਫਿਰ ਸੌਦਾ ਇੱਕੋ ਜਿਹਾ ਹੁੰਦਾ। ਤੇ ਕੀ ਕਹਿੰਦਾ? ਵੇ ਸੋਨੇ ਦੇ ਆ ਕੰਗਣਾ ਵੇ ਸੌਦਾ ਇੱਕੋ ਜਿਹਾ, ਵੇ ਸੋਨੇ ਦੇ ਆ ਕੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਵੇ ਸੌਦਾ ਓ ਵੇ ਸੋਨੇ ਦੇ ਆ
ਇੱਕੋ ਕੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇਣਾ ਵੇ ਦਿਲ ਮੰਗਣਾ ਏ ਸੌਦਾ ਇੱਕੋ ਜਿਹਾ, ਦਿਲ ਦੇਣਾ ਵੇ ਦਿਲ ਮੰਗਣਾ ਏ ਸੌਦਾ।
ਸੜੇ ਕਨੇ ਹੋ ਅਸਾਂ ਨਹੀਂ ਓ ਤੱਕਣਾ ਵੇ ਤੈਨੂੰ ਅੱਧਾ ਬੂਹਾ ਠੋਕੇ,
ਅਸਾਂ ਨਹੀਂ ਤੱਕਣਾ ਵੇ ਤੈਨੂੰ ਅੱਧਾ ਬੂਹਾ ਢੋਕੇ,
ਅਸਾਂ ਨਹੀਂ ਓ ਤੱਕਣਾ ਵੇ ਤੈਨੂੰ ਅੱਧਾ ਬੂਹਾ ਠੋਕੇ,
ਅਸਾਂ ਨਹੀਂ ਤੱਕਣਾ ਵੇ ਤੈਨੂੰ ਅੱਧਾ ਬੂਹਾ ਢੋਕੇ,
ਤੱਕਦਿਆਂ ਰਹਿਣਾ ਤੈਨੂੰ ਸਾਹਮਣੇ ਖਲੋ ਕੇ,
ਤੱਕਦੇ ਰਹਿਣਾ ਤੈਨੂੰ ਸਾਹਮਣੇ ਖਲੋ ਕੇ,
ਤੱਕਦਿਆਂ ਰਹਿਣਾ ਤੈਨੂੰ ਸਾਹਮਣੇ ਖਲੋ ਕੇ,
ਤੱਕਦੇ ਰਹਿਣਾ ਤੈਨੂੰ ਸਾਹਮਣੇ ਖਲੋ ਕੇ,
ਉਹਨੂੰ ਸਾਂਭ ਸਾਂਭ ਕੇ ਰੱਖਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਵੇ ਸੌਦਾ,
ਸੌਦਾ ਇੱਕੋ ਜਿਹਾ,
ਦਿਲ ਦੇਣਾ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਵੇ,
ਸੌਦਾ ਇੱਕੋ ਜਿਹਾ,
ਦਿਲ ਦੇਣਾ ਤੇ ਦਿਲ ਮੰਗਣਾ ਵੇ ਸੌਦਾ ਇੱਕੋ ਜਿਹਾ।
ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਏ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਏ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ ਏ ਸੌਦਾ ਇੱਕੋ ਦਿਲ ਦੇਣਾ ਤੇ ਦਿਲ ਮੰਗਣਾ ਏ ਸੌਦਾ ਇੱਕੋ ਜਿਹਾ, ਦਿਲ ਦੇਣਾ ਤੇ ਦਿਲ ਮੰਗਣਾ, ਦਿਲ ਦੇਣਾ ਤੇ ਦਿਲ ਮੰਗਣਾ ਏ ਸੌਦਾ। ਦਰਬਾਰ ਕੀ ਜੈ।